ਅੱਜ ਦੇ ਸਮੇਂ ਵਿੱਚ ਆਪਣਾ ਮਨ ਨਾ ਕਿਸੇ ਇੱਕ ਕੰਮ ਤੇ ਨਹੀਂ ਟਿਕਦਾ ਤੇ ਆਪਣਾ ਦਿਲ ਕਰਦਾ ਰਹਿੰਦਾ ਜਾਂ ਤਾਂ ਕੰਮ ਬਦਲੀਏ ਜਾਂ ਕੁਝ ਵੱਖਰਾ ਕਰੀਏ, ਪਰ ਇਹ ਸਭ ਕਿੱਦਾਂ ਹੋ ਸਕਦਾ? ਆਪਾਂ ਇੱਕ ਕੰਮ ਕਰਦੇ ਹਾਂ, ਛੇਤੀ ਹੀ ਉਸ ਤੋਂ ਬੋਰ ਹੋ ਜਾਂਦੇ ਹਾਂ। ਆਪਾਂ ਆਪਣੇ ਆਪ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਹੁੰਦੇ ਨਹੀਂ। ਤੇ ਆਪਾਂ ਕਿਸ ਦੀ ਸਲਾਹ ਮੰਨੀਏ ਤੇ ਕਿਸ ਦੀ ਸਲਾਹ ਨਾ ਮੰਨੀਏ? ਕਈ ਵਾਰ ਆਪਾਂ ਕੰਮ ਸ਼ੁਰੂ ਤਾਂ ਕਰ ਲੈਂਦੇ ਹਾਂ, ਪਰ ਉਸ ਨੂੰ ਸਿਰੇ ਕਿੱਦਾਂ ਲਾਉਣਾ ਹੈ, ਆਪਾਂ ਵਿੱਚ ਵਿਚਾਲੇ ਹੀ ਛੱਡ ਦਿੰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇਹਨਾਂ ਸਾਰੇ ਸਵਾਲਾਂ ਪਿੱਛੇ ਸੋਲਿਊਸ਼ਨ ਦੱਸਾਂਗਾ ਕਿ ਆਪਾਂ ਕਿੱਦਾਂ ਆਪਣੀ ਲਾਈਫ ਵਿੱਚ ਫੋਕਸਡ ਰਹਿ ਸਕਦੇ ਹਾਂ। ਇਹਨਾਂ ਸੋਲਿਊਸ਼ਨ ਨੂੰ ਆਪਾਂ ਵਰਤ ਕੇ ਆਪਾਂ ਆਪਣੀ ਲਾਈਫ ਵਿੱਚ ਫੋਕਸਡ ਰਹਿ ਸਕਦੇ ਹਾਂ, ਕਿਸੇ ਵੀ ਕੰਮ ਨੂੰ ਪੂਰੇ ਧਿਆਨ ਨਾਲ ਕਰ ਸਕਦੇ ਹਾਂ, ਆਪਣਾ ਕੰਮ ਵਿੱਚ ਜੀ ਲੱਗਣਾ ਵੀ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾਂ ਗੱਲ ਮੈਂ ਕਰਦਾ ਆਈਡੈਂਟੀਟੀ ਦੀ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੀ ਪਛਾਣ ਕਰਨੀ ਪੈਣੀ ਹੈ ਕਿ ਆਪਾਂ ਕਿਸ ਚੀਜ਼ ਪਿੱਛੇ ਜਾਣਾ ਹੈ, ਆਪਣਾ ਇੰਟਰਸਟ ਕਿਸ ਚੀਜ਼ ਪਿੱਛੇ ਹੈ, ਜੋ ਆਪਣੇ ਅੰਦਰ ਇਨਰ ਸੈਟਿਸਫੈਕਸ਼ਨ ਆਪਾਂ ਨੂੰ ਕਿਸ ਕੰਮ ਵਿੱਚ ਆਉਂਦੀ ਹੈ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਕਾਪੀ ਪੈਨ ਚੱਕਣਾ ਪੈਣਾ ਹੈ ਤੇ ਹੁਣ ਤੱਕ ਤੁਸੀਂ ਜੋ ਕੰਮ ਕੀਤੇ, ਜੋ ਕੰਮ ਬਦਲੇ ਜਾਂ ਤੁਸੀਂ ਕਰਨਾ ਚਾਹੁੰਦੇ ਹੋ, ਉਹਨਾਂ ਤੇ ਇੱਕ ਨੋਟ ਬਣਾਓ। ਜਦੋਂ ਤੁਸੀਂ ਉਹਨਾਂ ਤੇ ਇੱਕ ਨੋਟ ਤਿਆਰ ਕਰ ਲੋਗੇ ਤੇ ਇੱਕ ਇੱਕ ਕਰਕੇ ਉਹਨਾਂ ਕੰਮਾਂ ਨੂੰ ਸੋਚੋ, ਵਿਚਾਰੋ ਕਿਹੜਾ ਕੰਮ ਤੇ ਤੁਹਾਨੂੰ ਜ਼ਿਆਦਾ ਇੰਟਰਸਟ ਹੈ ਜਾਂ ਤੁਹਾਨੂੰ ਜ਼ਿਆਦਾ ਇੰਜੋਇਮੈਂਟ ਉਸ ਕੰਮ ਤੇ ਆਉਂਦੀ ਹੈ, ਚਾਹੇ ਤੁਹਾਨੂੰ ਉਸ ਕੰਮ ਤੇ revenue ਘੱਟ ਹੀ ਆਏ। ਮੰਨ ਕੇ ਚੱਲੋ ਤੁਸੀਂ ਡਾਕਟਰ ਲਾਈਨ ਵਿੱਚ ਜਾਣਾ ਹੈ, ਤੁਸੀਂ ਟੀਚਰ ਲਾਈਨ ਵਿੱਚ ਜਾਣਾ, ਤੁਸੀਂ ਨਾਈਨ ਟੂ ਫਾਈਵ ਜੌਬ ਕਰਨੀ ਹੈ, ਤੁਸੀਂ ਬਿਜ਼ਨਸ ਕਰਨਾ ਹੈ। ਤੁਹਾਨੂੰ ਇੱਦਾਂ ਕਰਨ ਨਾਲੇ ਪਤਾ ਲੱਗ ਜਾਏਗਾ ਕਿ ਤੁਸੀਂ ਕਿਸ ਚੀਜ਼ ਵਿੱਚ ਸੈਟੀਸਫਾਈਡ ਹੋ। ਚਾਹੇ ਤੁਹਾਨੂੰ ਇੱਕ ਵਾਰ revenue ਘੱਟ ਹੀ ਆਏਗਾ, ਪਰ ਤੁਸੀਂ ਆਪਣੀ ਇਨਰ ਸੈਟਿਸਫੈਕਸ਼ਨ ਦੇ ਨਾਲ ਤੁਸੀਂ ਉਸ ਕੰਮ ਨੂੰ ਇੰਜੋਏ ਕਰੋਗੇ ਤੇ ਹੌਲੀ ਹੌਲੀ ਉਸ ਕੰਮ ਵਿੱਚ ਗਰੋ ਕਰ ਜਾਓਗੇ। ਸੈਕਿੰਡ ਤੇ ਸਭ ਤੋਂ ਜ਼ਰੂਰੀ ਹੈ, ਤੁਸੀਂ ਹੁਣ ਆਪਣੇ ਗੋਲ ਡਿਫਾਈਨ ਕਰੋ। ਜੋ ਤੁਸੀਂ ਪ੍ਰੋਫੈਸ਼ਨ ਚੁਣਿਆ ਹੈ, ਇਸ ਵਿੱਚ ਆਪਣੇ ਗੋਲਸ ਡਿਫਾਈਨ ਕਰੋ ਕਿ ਇਸ ਵਿੱਚ ਤੁਸੀਂ ਕਿਸ ਹੱਦ ਤੱਕ ਜਾਣਾ ਚਾਹੁੰਦੇ ਹੋ ਤੇ ਕਿਉਂ ਆਏ ਹੋ। ਮੇਨ ਜ਼ਿਆਦਾ ਵਿਅਕਤੀਆਂ ਦਾ ਇਹੀ ਰੀਜ਼ਨ ਹੁੰਦਾ ਹੈ ਕਿ ਮੈਂ ਇਸ ਕੰਮ ਵਿੱਚ ਆਇਆ ਹਾਂ ਮਨੀ ਕਰਕੇ, ਵੈਲਥ ਕਰਕੇ, ਕਿਉਂਕਿ ਪਰ ਬਾਅਦ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਜਦੋਂ ਤੁਸੀਂ ਬਹੁਤ ਜ਼ਿਆਦਾ ਇਨਕਮ ਕਮਾ ਲਓਗੇ ਤੇ ਕੀ ਕਰੋਗੇ, ਤੇ ਉਹਨਾਂ ਦਾ ਇਹੀ ਜਵਾਬ ਹੁੰਦਾ ਕਿ ਅਸੀਂ ਆਪਣੀ ਆਈਡੀਅਲ ਲਾਈਫ ਜੀਵਾਂਗੇ, ਮੈਂ ਵੱਡੀ ਗੱਡੀ ਲਵਾਂਗਾ ਜਾਂ ਮੈਂ ਵੱਡਾ ਘਰ ਲਵਾਂਗਾ। ਸੋ ਉਸ ਦੀ ਸੋਚ ਮਟੀਰੀਅਲ ਥਿੰਗਸ ਤੱਕ ਰੁਕੀ ਹੋਈ ਸੀ। ਇਸ ਨੂੰ ਆਪਾਂ ਇਨਰ ਸੈਟਿਸਫੈਕਸ਼ਨ ਨਾਲ ਨਹੀਂ ਜੋੜ ਸਕਦੇ। ਸੋ ਸਭ ਤੋਂ ਪਹਿਲਾਂ ਤੁਹਾਡੀ ਮੈਂਟੈਲਿਟੀ ਵਿੱਚ ਇਹ ਗੱਲ ਦਾ ਜਵਾਬ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੇ ਗੋਲ ਕਲੀਅਰ ਹੋਣੇ ਚਾਹੀਦੇ ਹਨ ਕਿ ਤੁਸੀਂ ਮਟੀਰੀਅਲ ਥਿੰਗਸ ਵੱਲ ਜਾਣਾ ਹੈ, ਮਨੀ ਵੱਲ, ਕਿ ਇਨਰ ਸੈਟਿਸਫੈਕਸ਼ਨ ਵੱਲ ਜਾਣਾ। ਜੇ ਇਨਰ ਸੈਟਿਸਫੈਕਸ਼ਨ ਵੱਲ ਜਾਓਗੇ ਤਾਂ ਤੁਹਾਨੂੰ revenue ਘੱਟ ਆਏਗਾ, ਪਰ ਹੌਲੀ ਹੌਲੀ ਤੁਸੀਂ ਗਰੋ ਕਰੋਗੇ। ਪਰ ਜੇ ਤੁਸੀਂ ਓਨਲੀ ਮਨੀ ਕਰਕੇ ਜਾ ਰਹੇ ਹੋ, ਮਟੀਰੀਅਲ ਥਿੰਗਸ ਖਰੀਦਣ ਵਾਸਤੇ, ਆਪਣੀ ਡਿਜ਼ਾਇਰ ਪੂਰੀਆਂ ਕਰਨ ਵਾਸਤੇ ਜਾ ਰਹੇ ਹੋ, ਤਾਂ ਤੁਹਾਨੂੰ ਆਪਣੇ ਗੋਲ ਉਸ ਤਰ੍ਹਾਂ ਸੈੱਟ ਕਰਨੇ ਪੈਣੇ ਹਨ। ਤੇ ਤੀਜਾ ਫੋਕਸਡ ਰਹਿਣ ਦਾ ਸਭ ਤੋਂ ਵੱਡਾ ਰੀਜ਼ਨ ਹੈ ਡਰ। ਆਪਾਂ ਨੂੰ ਆਪਣਾ ਡਰ ਕੱਢਣਾ ਪੈਣਾ ਕਿ ਆਪਾਂ ਕਈ ਵਾਰ ਆਪਣੇ ਕਿਸੇ ਕੰਮ ਵਿੱਚ ਆਪਣਾ ਇੰਟਰਸਟ ਹੁੰਦਾ, ਆਪਾਂ ਡਰਦੇ ਉਹ ਕੰਮ ਕਰਦੇ ਨਹੀਂ ਹੁੰਦੇ। ਆਪਾਂ ਨੂੰ ਸਭ ਤੋਂ ਪਹਿਲਾਂ ਉਸ ਡਰ ਦੀ ਜੜ੍ਹ ਤੇ ਰੀਜ਼ਨ ਨੂੰ ਡਿਫਾਈਨ ਕਰਨਾ ਪੈਣਾ ਕਿ ਇਹਨੂੰ ਕਿੱਦਾਂ ਲੱਭੀਏ ਕਿ ਆਪਾਂ ਨੂੰ ਕਿਸ ਚੀਜ਼ ਦਾ ਡਰ ਆ।
ਕਿਉਂਕਿ ਨਾ ਛੋਟੇ ਹੁੰਦੇ ਆਪਾਂ ਸਾਰੇ ਐਗਜ਼ਾਮ ਤੋਂ ਡਰਦੇ ਹੁੰਦੇ ਸੀ, ਪਰ ਆਪਣਾ ਜਿਹੜਾ ਮੇਨ ਰੀਜ਼ਨ ਐਗਜ਼ਾਮ ਨਹੀਂ ਹੁੰਦੇ ਸੀ, ਉਹਦੇ ਪਿੱਛੇ ਹੁੰਦਾ ਸੀ ਕਿ ਆਪਣਾ ਜੇ ਸਕੋਰ ਘੱਟ ਆ ਗਿਆ, ਆਪਾਂ ਪੇਰੈਂਟਸ ਨੂੰ ਜਵਾਬ ਕੀ ਦੇਵਾਂਗੇ, ਜੋ ਸੁਸਾਇਟੀ ਆ ਉਹ ਆਪਣੇ ਬਾਰੇ ਕੀ ਸੋਚੇਗੀ। ਆਪਾਂ ਇਸ ਕਰਕੇ ਡਰਦੇ ਹੁੰਦੇ ਸੀ। ਉਸ ਸਮੇਂ ਆਪਣਾ ਡਰ ਐਗਜ਼ਾਮ ਨਹੀਂ ਹੁੰਦੇ ਸੀ, ਉਸ ਸਮੇਂ ਆਪਣੇ ਪੇਰੈਂਟਸ ਜਾਂ ਸੁਸਾਇਟੀ ਦੇ ਹੁੰਦੇ ਸੀ, ਆਪਾਂ ਉਹਨਾਂ ਨਾਲ ਕਿੱਦਾਂ ਕਲੀਅਰ ਕਰਾਂਗੇ ਕਿ ਮੇਰੇ ਸਕੋਰ ਕਿਉਂ ਘੱਟ ਆਏ ਹਨ। ਇਸ ਲਈ ਜੋ ਆਪਣਾ ਡਰ ਹੁੰਦਾ ਨਾ, ਉਹਦੇ ਪਿੱਛੇ ਇੱਕ ਮੇਨ ਰੀਜ਼ਨ ਹੁੰਦਾ ਹੈ। ਜਿੰਨਾ ਚਿਰ ਆਪਾਂ ਨੂੰ ਉਸ ਡਰ ਦਾ ਮੇਨ ਰੀਜ਼ਨ ਪਤਾ ਨਹੀਂ ਲੱਗਦਾ, ਓਨਾ ਟਾਈਮ ਆਪਾਂ ਉਸ ਨੂੰ ਦੂਰ ਨਹੀਂ ਕਰ ਸਕਦੇ। ਸੋ ਜੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਜਿਸ ਵਿੱਚ ਤੁਸੀਂ ਫੋਕਸ ਆਪਣਾ ਬਣਾਉਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਉਸ ਵਿੱਚ ਜੋ ਤੁਹਾਡਾ ਡਰ ਸਾਹਮਣੇ ਆ ਰਿਹਾ, ਉਸ ਨੂੰ ਕੱਢਣਾ ਪੈਣਾ। ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਆਪਣੇ ਗੋਲਸ ਨੂੰ, ਆਪਣੀ ਡਿਜ਼ਾਇਰ ਨੂੰ, ਆਪਣੀ ਇੰਟੈਂਸ਼ਨ ਨੂੰ ਚੂਜ਼ ਕਰੋ ਕਿ ਤੁਸੀਂ ਕੀ ਕਰਨਾ ਹੈ ਆਪਣੀ ਲਾਈਫ ਵਿੱਚ। ਜਿੰਨਾ ਚਿਰ ਤੁਸੀਂ ਇਹਨਾਂ ਨੂੰ ਸੈੱਟ ਨਹੀਂ ਕਰਦੇ, ਆਪਣੇ ਡਰ ਨੂੰ ਮਨ ਵਿੱਚੋਂ ਬਾਹਰ ਨਹੀਂ ਕੱਢਦੇ, ਓਨਾ ਟਾਈਮ ਤੁਹਾਨੂੰ ਕਿਸੇ ਵੀ ਕੰਮ ਵਿੱਚ ਫੋਕਸ ਨਹੀਂ ਆਉਣਾ, ਓਨਾ ਟਾਈਮ ਤੁਸੀਂ ਆਪਣੀ ਲਾਈਫ ਵਿੱਚ ਫੋਕਸ ਨਹੀਂ ਰਹਿ ਸਕਦੇ। ਤੁਹਾਡਾ ਦਿਲ ਕੰਮ ਬਦਲਣ ਨੂੰ ਕਰਦਾ ਹੀ ਰਹੂਗਾ, ਕਿਉਂਕਿ ਜਿਸ ਕੰਮ ਵਿੱਚ ਤੁਹਾਡਾ ਇੰਟਰਸਟ ਹੀ ਨਹੀਂ ਤੇ ਉਸ ਵਿੱਚ ਤੁਸੀਂ ਬੋਰ ਤਾਂ ਹੋ ਹੀ ਜਾਣਾ।